ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਗੁਰਪਾਲ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਮਸ਼ੀਨਾਂ, ਦੋ ਮਸ਼ੀਨਾਂ ਬਾਈ ਕੋਲੇ। ਇੱਕ ਆਹ ਖੜੀ ਆ ਤੇ ਇਹ ਤੇ ਵੀ ਜੌਂਡੀਅਰ ਟਰੈਕਟਰ ਆ, ਤੇ ਇੱਕ ਆਹ ਖੜੀ ਆ, ਇਹ ਤੇ ਵੀ ਜੌਂਡੀਅਰ ਟਰੈਕਟਰ ਆ। ਤੇ ਤੁਹਾਡੀ ਬਾਈ ਨਾਲ ਕਰਾਉਂਦੇ ਆਪਾਂ ਗੱਲਬਾਤ। ਤੇ ਦੋਨੇ ਮਸ਼ੀਨਾਂ ਸੇਲ ਕਰਨੀਆਂ ਬਾਈ ਨੇ, ਤੇ ਬਹੁਤ ਘੈਂਟ ਮਸ਼ੀਨਾਂ। ਤੇ ਬਾਕੀ ਆਪਾਂ ਮਾਡਲ ਪੁੱਛਾਂਗੇ ਬਾਈ ਨੂੰ ਕਿਹੜਾ ਮਾਡਲ ਆ। ਤੇ ਪੂਰੀਆਂ ਘੈਂਟ ਮਸ਼ੀਨਾਂ ਦੇਖੋ, ਪਹਿਲਾਂ ਤੁਹਾਨੂੰ ਦਿਖਾਉਂਦੇ ਆਪਾਂ ਸਾਰੀਆਂ ਵਿੱਚੋਂ ਵਿੱਚੋਂ ਦੇਖ ਲਓ, ਸਾਰੀਆਂ ਘੈਂਟ ਆ ਯਾਰ, ਕਿਸੇ ਪਾਸੋਂ ਗਲੀ ਗੁਲੀ ਨਹੀਂ ਮਸ਼ੀਨ, ਨਵੀਂ ਮਸ਼ੀਨ ਆ। ਤੇ ਮਾਡਲ ਦੱਸਾਂਗੇ ਤੁਹਾਨੂੰ, ਸਾਰਾ ਕੁਝ ਦੱਸਾਂਗੇ। ਦੇਖੋ ਜੌਂਡੀਅਰ ਟਰੈਕਟਰ ਚੜਿਆ ਦੋਨੇ ਮਸ਼ੀਨਾਂ ਦੇ ਉੱਤੇ, ਤੇ ਪੂਰੀਆਂ ਘੈਂਟ ਮਸ਼ੀਨਾਂ ਯਾਰ। ਦੇਖੋ ਕਿਸੇ ਪਾਸੇ ਨਾ ਜੇ ਕੋਈ ਸਾਬਤ ਕਰਦੇ ਵੀ ਯਾਰ ਇੱਥੋਂ ਗਲੀ ਆ, ਤੇ ਬਾਈ ਕਹਿੰਦਾ ਮੈਂ ਦੇਣਦਾਰ ਆ। ਤੇ ਜਮਾਂ ਨਵੀਆਂ ਮਸ਼ੀਨਾਂ, ਘੈਂਟ ਮਸ਼ੀਨਾਂ ਦੇਖੋ ਯਾਰ, ਬਲਕਾਰ ਵਾਲਿਆਂ ਦੀਆਂ ਰੇਟਾਂ ਬਰੂਟਾਂ ਲੱਗੀਆਂ। 22 ਮਾਡਲ ਆ ਮੈਨੂੰ ਲੱਗਦਾ, ਆ ਦੇਖ।
ਹਾਂ, 22 ਮਾਡਲ।
22 ਮਾਡਲ ਆ ਨਾ ਇਹ, ਹਨਾ?
ਹਾਂ, 22, 22।
ਹਾਂ, ਦੋਨੇ 22 ਮਾਡਲ ਆ ਤੇ ਪੂਰੀਆਂ ਘੈਂਟ, ਟਾਇਰ ਟੂਰ ਵਧੀਆ ਪਏ ਨੇ, ਪੂਰੀਆਂ ਸੋਹਣੀਆਂ ਯਾਰ।
ਦੋਨੇ 22 ਮਾਡਲ।
ਇੱਧਰੋਂ ਦਿਖਾਉਣਾ ਤੁਹਾਨੂੰ, ਤੇ ਅੰਦਰ ਹਨੇਰੇ ਕਰਕੇ ਸਮਾਰ ਕੇ ਦੀਂਹਦਾ ਨਹੀਂ। ਤੇ ਦੇਖੋ ਭੰਡੋਲ ਬਹੁਤ ਆ ਬਾਈ ਦਾ, ਦੇਖੋ। ਤੇ ਘੈਂਟ ਮਸ਼ੀਨ ਆ ਯਾਰ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣਾ ਯਾਰ। ਹੈਪੀ, ਕਿਹੜਾ ਮਾਡਲ ਹੈ? 22 ਮਾਡਲ ਹੈ?
22 ਮਾਡਲ ਹੈ।
ਤੇ ਹੋਰ ਕਿਵੇਂ ਇਹ ਮਸ਼ੀਨ ਵਧੀਆ ਜਮਾ ਸਾਰਾ ਜਮਾ ਮੰਨ ਕੇ ਚੱਲ ਵੀ ਕਿਤੋਂ ਗਲੀ ਗੁਲੀ?
ਹਾਂ, ਹਾਂ, ਵਧੀਆ ਜੀ। ਨਾ ਨਾ, ਕਿਤੋਂ ਨਹੀਂ ਗਲੀ।
ਅੱਛਾ।
ਸਾਰੀ ਓਕੇ ਆ ਜਮਾ।
ਤੇ ਦੋਨੇ ਇਕੱਠੀਆਂ ਲਈਆਂ ਸੀ ਇਹ?
ਹਾਂ, ਦੋਨੇ ਇਕੱਠੀਆਂ।
ਠੀਕ ਆ।
ਇੱਕ ਬਿੱਲ ਤੇ ਆ।
ਤੇ ਹੁਣ ਮੰਨ ਕੇ ਚੱਲ ਦੋਨੇ ਸੇਲ ਕਰਨੀਆਂ?
ਹਾਂ, ਦੋਨੇ।
ਦੋਨੇ ਬਾਈ ਕਹਿੰਦਾ ਸੇਲ ਕਰਨੀਆਂ। ਤੇ ਇਹਨਾਂ ਦੇ ਕਟਰ ਕੂਟਰ?
ਕਟਰ ਆ ਖੜੇ ਨਾਲ ਹੀ।
ਆ ਖੜੇ ਨੇ ਹਨਾ?
ਹਾਂ।
ਤੇ ਹੋਰ ਕੀ ਕੁਛ ਆ ਇਹਦੇ ਮਗਰ ਵੀ? ਉਹ ਇੱਕ ਜੁਗਾੜ ਜਿਹਾ MS ਜਿਹਾ ਹਨਾ?
ਸਰੋਂ ਵਾਲਾ ਪੱਖਾ ਮਗਰ ਜੀ। ਹਾਂ, ਟਰਾਲੀ ਪੈਂਦੀ ਆ।
ਹੈਗਾ?
ਹਾਂ, ਸਰੋਂ ਵਾਲਾ ਪੱਖਾ ਹੈਗਾ, SMS ਨਹੀਂ ਹੈਗਾ।
ਅੱਛਾ, ਸਰੋਂ ਦਾ, ਸਰੋਂ ਵਾਲਾ ਹੈ?
ਹਾਂ, ਸਰੋਂ ਵਾਲਾ ਪੱਖਾ।
ਸਰੋਂ ਕੱਢਣ ਵਾਲਾ। ਨਾਲੇ ਕਣਕ ਕੱਢਦੀ ਹੈ, ਨਾਲੇ ਸਰੋਂ ਕੱਢਦੀ ਹੈ।
ਹਾਂ।
ਦੋਨੇ, ਦੋਨਾਂ ਦੇ ਹੈ?
ਹਾਂ, ਸਰੋਂ ਵਾਲਾ ਡਰਮ ਵੀ ਹੈ ਨਾਲ, ਨਾਲੇ ਪੱਖਾ ਵਾ।
ਦੋਨਾਂ ਦੀ ਹੈ?
ਹਾਂ, ਦੋਨਾਂ ਦੇ।
ਦੋਨੇ ਮਸ਼ੀਨਾਂ ਦੇ ਨਾਲ ਭਰਾ ਮੇਰੋ ਸੈੱਟ ਹੈ ਸਰੋਂ ਵਾਲਾ ਵੀ। ਤੇ ਆਹ ਕਟਰ ਕੂਟਰ ਇਹਨਾਂ ਦੇ, ਆ ਦੇਖੋ, ਸਾਰੇ ਕਟਰ ਕੂਟਰ। ਤੇ ਇਧਰ ਥਾਂ ਥੋੜਾ ਕਰਕੇ ਨਾ ਮਾਰ ਕੇ ਦਿਖਾਇਆ ਨਹੀਂ ਜਾਂਦਾ। ਆਹ ਦੇਖੋ, ਆਹ ਮਸ਼ੀਨ ਵੀ ਜਮਾ ਨਵੀਂ ਆ, 22 ਮਾਡਲ ਆ ਦੋਨੇ ਹੀ। ਤੇ ਦੋਨੇ ਬਾਈਆਂ ਨੇ ਨਵੀਆਂ ਕਢਾਈਆਂ ਸੀਗੀਆਂ, ਤੇ ਹੁਣ ਬਾਈ ਕਹਿੰਦਾ ਸੇਲ ਕਰਨੀ ਆ, ਮੁੰਡਾ ਬਾਹਰ ਜਾ ਰਿਹਾ ਹੈ ਤੇ ਸੇਲ ਕਰਨੀ ਆ ਆਪਾਂ ਹੁਣ। ਤੇ ਆਹ ਸਰੋਂ ਵਾਲਾ?
ਨਾ, ਉਹ ਪਿਆ ਸਰੋਂ ਵਾਲਾ।
ਆਹ ਕੀ ਕੁਛ ਹੈ?
ਇਹਦਾ SMS ਇਹ ਨਹੀਂ ਦੇਣਾ।
ਅੱਛਾ, ਇਹ SMS ਹੈ।
ਹਾਂ।
ਇਹ ਦੂਜੀ ਮਸ਼ੀਨ ਦਾ।
ਇਹਦਾ ਰਿਸ਼ਤੇਦਾਰਾਂ ਦੇ ਆਪਣੇ।
ਉਹ ਪਿਆ ਸਰੋਂ ਵਾਲਾ ਉਹ ਤੇ, ਹਨਾ?
ਹਾਂ, ਉਹ ਨਾਲ ਦੇ ਨੇ। ਆਹ ਪਏ ਡਰਮ ਸਰੋਂ ਵਾਲੇ।
ਠੀਕ ਹੈ।
ਆਹ ਡਰਮ।
ਆਹ ਡਰਮ ਹੈ।
ਟੋਕੜੀਆਂ ਵਾਲੇ।
ਠੀਕ ਹੈ। ਆਹ ਰਿਸ਼ਤੇਦਾਰਾਂ ਦਾ ਜੁਗਾੜ ਜਿਹਾ।
ਹਾਂ, ਆਹ ਤਾਂ ਰਿਸ਼ਤੇਦਾਰ।
ਠੀਕ ਹੈ। ਤੇ ਆਹ ਆ ਗਏ ਦੂਜੇ ਹੈ?
ਹਾਂ, ਇਹ ਹਾਂ, ਆਹ ਡਰਮ ਆ, ਇਹ ਕਣਕ ਵਾਲੇ।
ਇਹ ਕਣਕ ਵਾਲੇ ਆ ਗਏ।
ਝੋਨੇ ਵਾਲੇ ਦੇ ਵਿੱਚ ਹੀ ਹੈ।
ਠੀਕ ਹੈ, ਝੋਨੇ ਵਾਲੇ ਤਾਂ ਵਿੱਚ ਹੀ ਹੈ। ਤੇ ਮੰਨ ਕੇ ਚੱਲ ਆਹ ਡਰਮ ਆ ਗਏ ਭਰਾ ਮੇਰੇ ਸਰੋਂ ਵਾਲੇ।
ਸਰੋਂ ਵਾਲੇ, ਟੋਕੜੀਆਂ।
ਤੇ ਸਰੋਂ ਵੀ ਕੱਢਦੀ ਆ, ਝੋਨਾ ਵੀ ਕੱਢਦੀ ਆ ਤੇ ਕਣਕ ਵੀ, ਹਨਾ?
ਹਾਂ, ਮਗਰ ਟਰਾਲੀ ਪੈਂਦੀ ਆ ਸਰੋਂ ਵਾਲੀ।
ਹਾਂ, ਤੇ ਟਰੈਕਟਰ ਕਿਹੜੇ ਮਾਡਲ ਆ ਇਹਦੇ ਉੱਤੇ?
ਆਹ 7 ਮਾਡਲ ਆ ਜੀ।
ਇਹ 7 ਮਾਡਲ ਆ ਜੌਂਡੀਅਰ।
ਹਾਂ, ਉਹ 8 ਆ।
ਉਹ 8 ਹੈ।
ਹਾਂ,
ਉਹ 8 ਮਾਡਲ ਆ ਭਰਾ ਮੇਰੇ ਤੇ ਇਹ ਤੇ 7 ਮਾਡਲ ਆ। ਜਮਾਂ ਨਵੀਆਂ ਮਸ਼ੀਨਾਂ ਯਾਰ। ਟਾਇਰ ਪੋਲੋ ਦੇ ਇਹਦੇ ਤਾਂ ਹਨਾ? ਤੇ ਉਹਦੇ ਗੁੱਡੀਅਰ ਦੇ ਆ।
ਹਾਂ, ਉਹਦੇ ਗੁੱਡੀਅਰ ਦੇ। ਹਾਂ।
ਤੇ ਟਾਇਰ ਵੀ ਦਿਖਾ ਦਈਏ, ਕਿੰਨੇ ਕੁ ਹੋਣਗੇ ਟਾਇਰ?
ਠੀਕ ਹੈ ਜੀ ਯਾਰ।
ਹਾਂ, ਟਾਇਰ ਹੈਗੇ ਆ, ਮਤਲਬ ਮੰਨ ਕੇ ਚੱਲ ਵੀ 65-70 ਪੈਸੇ ਹਨਾ?
ਹਾਂ।
65 ਕੁ ਪੈਸੇ ਹੈਗੇ ਆ। ਤੇ ਇਹਦੇ ਵੀ ਦੇਖ ਲਓ ਭਰਾ ਮੇਰੇ, ਇਹਦੇ ਹੈਗੇ ਗੁੱਡੀਅਰ ਦੇ।
ਇੰਨੇ ਕੀ ਹੈ। ਹਾਂ।
ਤੇ ਇਹਦੇ ਹੈਗੇ ਆ, ਇਹਦੇ ਕਿਹੜੇ ਆ?
ਗੁੱਡੀਅਰ ਦੇ ਦੇ ਜੀ।
ਇਹਦੇ ਗੁੱਡੀਅਰ ਦੇ ਆ।
ਮਾਗਲੇ ਟਾਇਰ ਜੇ ਕੇ ਦੇ ਆ।
ਇਹਦੇ ਜੀ ਹਾਂ, ਗੁੱਡੀਅਰ ਦੇ ਇਹਦੇ ਆ। ਤੇ ਬਹੁਤ ਘੈਂਟ ਮਸ਼ੀਨਾਂ ਯਾਰ, ਨਵੀਆਂ ਮਸ਼ੀਨਾਂ ਜਮਾਂ। ਤੇ ਟਰੈਕਟਰ ਜਮਾ ਓਕੇ ਆ ਜਮਾ ਦੋਨੇ?
ਹਾਂ, ਜਮਾਂ ਦਾਣੇ, ਜਮਾਂ ਦਾਣੇ ਤੇ ਆ।
ਦੋਨੇ ਟਰੈਕਟਰ ਬਾਈ ਕਹਿੰਦਾ ਓਕੇ ਆ। ਜੇ ਕਿਸੇ ਨੇ ਸਮੇਤ ਟਰੈਕਟਰ ਮਸ਼ੀਨ ਲੈਣੀ ਹੋਵੇ ਬਾਈ ਕਹਿੰਦਾ ਤਾਂ ਵੀ ਦੇ ਦਾਂਗੇ ਹਨਾ?
ਹਾਂ,
ਤੇ ਜੇ ਕਿਸੇ ਨੇ ਟਰੈਕਟਰ ਲਾਹ ਕੇ ਲੈਣੀ ਆ ਤੇ ਤਾਂ ਵੀ ਦੇ ਦਾਂਗੇ।
ਤਾਂ ਵੀ ਦੇ ਦਾਂਗੇ।
ਟਰੈਕਟਰ ਕਹਿੰਦਾ ਅਸੀਂ ਆਪਦਾ ਲਾਹ ਲਾਂਗੇ। ਜੇ ਕਿਸੇ ਨੇ ਇਕੱਲੀ ਮਸ਼ੀਨ ਲੈਣੀ ਆ ਤੇ ਤਾਂ ਵੀ ਦੇ ਦਾਂਗੇ। ਪੂਰੀਆਂ ਘੈਂਟ ਮਸ਼ੀਨਾਂ ਯਾਰ, ਦੇਖੋ ਐ ਜਮਾਂ ਨਾ। ਹਾਲੇ ਤਾਂ ਇੱਥੇ ਥਾਂ ਥੋੜਾ ਸੀਗਾ ਤੇ ਨਹੀਂ ਤੁਹਾਨੂੰ ਸਾਰੇ ਸਮਾਰ ਕੇ ਦਿਖਾਉਂਦੇ। ਤੇ ਮਸ਼ੀਨ 'ਚ ਕੋਈ ਕਮੀ ਨਹੀਂ ਯਾਰ, ਸਾਰਾ ਨਾ ਤੁਸੀਂ ਮੰਨ ਕੇ ਚੱਲੋ ਆ ਕੇ ਦੇਖ ਕੇ ਤਸੱਲੀ ਕਰਕੇ ਲਿਜਾਓ ਯਾਰ। ਨਵੀਆਂ ਮਸ਼ੀਨਾਂ, 22 ਮਾਡਲ ਆ। 22 ਮਾਡਲ ਨੂੰ ਹੁੰਦਾ ਕੀ ਹੈ, 23 ਤੇ 24 ਤੇ 25, 3 ਕੁ ਸਾਲ ਵੀ ਨਹੀਂ ਚੱਲੀਆਂ ਮੰਨ ਕੇ ਚੱਲ ਪੂਰੇ ਸੀਜ਼ਨ ਨਾ। ਤੇ ਪੂਰੀਆਂ ਘੈਂਟ ਆ। ਜੇ ਕਿਸੇ ਨੇ ਟਰੈਕਟਰ ਲਾਹ ਕੇ ਲੈਣਾ ਤਾਂ ਕੱਲੀ ਮਸ਼ੀਨ ਵੀ ਬਾਈ ਕਹਿੰਦਾ ਅਸੀਂ ਦੇ ਦਾਂਗੇ। ਦੋਨੇ ਮਸ਼ੀਨਾਂ 'ਚੋਂ ਕੋਈ ਮਰਜ਼ੀ ਲੈ ਜਾਓ, ਚਲਾ ਕੇ ਲੈ ਜਾਓ ਆਪਦੀ ਤਸੱਲੀ ਕਰਕੇ, ਕਿ ਨਹੀਂ?
ਹਾਂ ਹਾਂ, ਚਲਾ ਕੇ ਲੈ ਜਾ।
ਹਾਂ, ਤੇ ਕੋਈ ਮਸ਼ੀਨ ਕਿਸੇ ਪਾਸੋਂ ਗਲੀ ਗੁਲੀ ਨਹੀਂ ਹੈਗੀ, ਬਾਹਲੀ ਸਮਾਈ 'ਚ ਰੱਖਦੇ ਨੇ ਬਾਈ। ਦੇਖੋ ਆ ਪੂਰਾ ਸ਼ੈੱਡ ਪਾਇਆ ਹੋਇਆ ਵੱਡਾ, ਇਹ ਥੱਲੇ ਹੁੰਦੀਆਂ ਦੋਨੇ ਮਸ਼ੀਨਾਂ। ਤੇ ਹੁਣ ਇੱਕ ਬਾਈਆਂ ਨੇ ਉਹ ਲਿਆਂਦੀ ਗੱਠਾਂ ਜਿਹੀ ਵਾਲੀ, ਤਾਂ ਕਰਕੇ ਬਾਈ ਕਹਿੰਦਾ ਸੇਲ ਕਰ ਦਾਂਗੇ ਆਪਾਂ। ਇੱਕ ਮੁੰਡੇ ਨੇ ਬਾਹਰ ਜਾਣਾ ਵਾ ਤੇ ਇਕੱਲਾ ਰਹਿ ਗਿਆ ਸੀ ਬਾਈ, ਤਾਂ ਕਰਕੇ ਕਹਿੰਦਾ ਹੁਣ ਆਪਾਂ ਸੇਲ ਕਰਨੀ ਆ ਇਹ ਯਾਰ। ਤੇ ਆਪਣਾ ਨੰਬਰ ਕਿੰਨਾ ਹੈ?
94642
94642 15144, ਆਹ ਬਾਈ ਦਾ ਨੰਬਰ ਹੈ।
15144। 44।
ਤੇ ਜੇ ਰੇਟ ਰੂਟ ਆਪਾਂ
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ?
ਹਾਂ।
ਬਾਈ ਕਹਿੰਦਾ ਰੇਟ ਆਪਾਂ ਫੋਨ ਤੇ ਕਰ ਲਾਂਗੇ। ਬਾਈ ਨੂੰ ਫੋਨ ਲਾ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਪਿੰਡ ਮਿਰਜਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂ,
ਤੇ ਮਿਰਜਾਣਾ ਦੇ ਵਿੱਚ ਮਸ਼ੀਨਾਂ ਖੜੀਆਂ ਦੋਨੇ ਇਹ। ਸਮੇਤ ਟਰੈਕਟਰ ਲਿਜਾਣੀ ਹੈ ਤੇ ਭਾਵੇਂ ਕੱਲੀ ਮਸ਼ੀਨ ਲਿਜਾਣੀ ਹੈ, ਤੁਸੀਂ ਲਿਜਾ ਸਕਦੇ ਹੋ। ਤੇ ਪੂਰੀਆਂ ਵਧੀਆ ਮਸ਼ੀਨਾਂ ਯਾਰ, ਨਵੀਆਂ ਮਸ਼ੀਨਾਂ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਤੇ ਆਹ ਦੇਖੋ ਹੈਂ, ਅੱਛਾ, ਤੇਰੇ ਨਾਂ ਤੇ ਹੀ ਹੈ ਬਿੱਲ?
ਆਪਣੇ ਨਾਂ ਤੇ ਬਿੱਲ ਆ ਜੀ। ਆਪਣੇ ਨਾਂ ਤੇ ਬਿੱਲ ਹੈ। ਹਾਂ, ਗੁਰਪਾਲ ਸਿੰਘ ਦੇ ਨਾਂ ਤੇ।
ਹਾਂ, ਗੁਰਪਾਲ ਤੇ ਤੇਰੇ ਡੈਡੀ ਦੇ ਨਾਂ ਤੇ।
ਹਾਂ।
ਠੀਕ ਹੈ। ਤੇ ਬਾਈਆਂ ਦੇ ਨਾਂ ਤੇ ਬਿੱਲ ਬੋਲਾ ਸਾਰਾ ਕੁਝ। ਹਾਂ, ਸਾਰਾ ਕੁਝ ਤੁਹਾਡੇ ਨਾਂ ਤੇ ਹੀ ਆ ਮੰਨ।
ਹਾਂ।
ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਸ਼ੀਨਾਂ ਜਿਹੜੇ ਭਰਾ ਨੇ ਭਾਲਦਾ ਫਿਰਦਾ ਕੋਈ, ਤੇ ਖੋਰ ਜੇ ਚ ਨਾ ਫਸਿਓ। ਤੇ ਮੈਂ ਤਾਂ ਨਾ ਆਹ ਮਸ਼ੀਨਾਂ ਤੁਸੀਂ ਦੇਖ ਕੇ ਦੋਨੇ, ਤੇ ਮੈਨੂੰ ਤਾਂ ਲੱਗਦਾ ਦੋਨੇ ਲੈ ਜਾਓਗੇ, ਕਿਸੇ ਨੇ ਮੁੜਨਾ ਹੀ ਨਹੀਂ ਯਾਰ ਮਸ਼ੀਨ ਦੇਖ ਕੇ, ਇੰਨੀਆਂ ਨਵੀਆਂ ਪਈਆਂ। ਤੇ ਨਹੀਂ ਭਰਾ ਮੇਰੇ ਖੋਰ ਬਣੀਆਂ ਪਈਆਂ ਹੁੰਦੀਆਂ ਆ, ਜਿਹੜੇ ਪੰਪ ਜੇ ਨੇ ਇਹਨਾਂ ਦੇ ਟੁੱਚ ਲਾ ਰੱਖੇ ਹੁੰਦੇ ਨੇ ਲੋਕਾਂ ਨੇ 10-10 ਥਾਂ ਤੇ ਜਮਾਂ ਮੰਨ ਕੇ ਚੱਲੋ ਕੰਪਨੀ ਵਾਲਾ ਟੁੱਚ ਹੀ ਲੱਗਿਆ ਹੋਊਗਾ, ਕੋਈ ਹੋਰ ਟੁੱਚ ਨਹੀਂ ਲੱਗਿਆ ਮਸ਼ੀਨ ਦੇ ਕਿਤੇ ਵੀ। ਐ ਨਹੀਂ ਹੈਗਾ ਵੀ ਹਰੇਕ ਥਾਂ ਵੈਲਡ ਜੇ ਕਰ ਰੱਖੀ ਹੈ। ਜਿੰਨਾ ਏਜੰਸੀ ਕੰਨੀਓ ਵੈਲਡ ਹੋਈ ਹੈ ਓਨੀ ਹੋਈ ਆ, ਹੋਰ ਫਾਲਤੂ ਨਹੀਂ ਲੱਗਿਆ ਹੋਇਆ। ਜਿਵੇਂ ਪਿੰਡਾਂ ਵਾਲੇ ਮਿਸਤਰੀਆਂ ਐ ਤੂੰ ਇੱਥੇ ਟੁੱਚ ਧਰਾ ਲਿਆ, ਇੱਥੇ ਧਰਾ ਲਿਆ, ਉਹ ਗੱਲ ਨਹੀਂ ਹੈਗੀ। ਜਮਾਂ ਨਵੀਆਂ ਮਸ਼ੀਨਾਂ ਪਈਆਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ ਤੇ ਬਾਈ ਕਹਿੰਦਾ ਆਪਾਂ ਫੋਨ ਤੇ ਤੁਹਾਨੂੰ ਦੱਸ ਦਾਂਗੇ ਰੇਟ। ਓਕੇ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ।